ਇਸ ਫੀਲਡ ਵਿੱਚ ਆਉਣ ਲਈ ਮੈਨੂੰ ਮਤਲਬ ਕਾਫੀ ਸੰਘਰਸ਼ ਕਰਨਾ ਪਿਆ ਵਾ। ਕਾਫੀ ਇਹਦੇ ਵਿੱਚ ਬੈਟਰ ਸਾਨੂੰ ਫੀਲ ਹੁੰਦਾ ਹੋਊਗਾ ਤੁਹਾਨੂੰ ਵੀ ਔਰ ਸਾਨੂੰ ਵੀ ਹੁੰਦਾ ਪਿਆ ਵਾ ਕਿ ਬਾਊਂਸਰ ਲਾਈਨ ਦੇ ਵਿੱਚ ਇਹ ਹੋ ਜਾਂਦਾ ਹੈ ਕੁੜੀਆਂ ਨੂੰ ਕਿ ਇੱਕ ਆਪਣੇ ਆਪ ਦੇ ਵਿੱਚ ਸਿਕਿਉਰਿਟੀ ਆਪ ਨੂੰ ਮਿਲਦੀ ਹੈ। ਤੇ ਜਦੋਂ ਆਪਾਂ ਇਸ ਜੋਬ ਦੇ ਵਿੱਚ ਆ ਜਾਂਦੇ ਹਾਂ, ਸਾਨੂੰ ਇੱਕ ਮਤਲਬ ਕਿ ਇੱਦਾਂ ਦਾ ਫੀਲ ਹੁੰਦਾ ਕਿ ਆਪਾਂ ਜਿੱਦਾਂ ਪੁਲਿਸ ਵਾਲੇ ਜਾਂਦੇ ਆ ਨਾ, ਉਹ ਫੀਲਿੰਗ ਆਉਣ ਲੱਗ ਜਾਂਦੀ ਹੈ ਸਾਨੂੰ। ਆਪਾਂ ਹਰੇਕ ਲੇਡੀਜ਼ ਨੂੰ ਇਹੀ ਕਹਾਂਗੇ ਕਿ ਤੁਸੀਂ ਪਹਿਲਾਂ ਤਾਂ ਆਪਣੇ ਅੰਦਰਲਾ ਡਰ ਖਤਮ ਕਰੋ, ਠੀਕ ਆ। ਤੁਸੀਂ ਡਰ ਖਤਮ ਕਰਦੇ ਹੋ ਤਾਂ ਹੀ ਤੁਸੀਂ ਕੋਈ ਨਾ ਕੋਈ ਜੋਬ ਕਰ ਸਕਦੇ ਹੋ। ਜੇ ਆਪਣੇ ਡਰ ਨਹੀਂ ਖਤਮ ਕਰੋਗੇ, ਤੁਸੀਂ ਜੋਬ ਕੋਈ ਵੀ ਨਹੀਂ ਕਰ ਸਕਦੇ। ਸਰ, ਜਿਹੜੀ ਮੈਂ ਪਹਿਲਾਂ ਜੋਬ ਕੀਤੀ ਆ, ਉਹਦੇ ਵਿੱਚ ਮੈਨੂੰ ਮਤਲਬ ਕਾਫੀ ਕੰਫਰਟੇਬਲ ਮਹਿਸੂਸ ਨਹੀਂ ਹੋਇਆ ਸੀਗਾ, ਕਿਉਂਕਿ ਇੱਦਾਂ ਦੇ ਪਰਸਨ ਵੀ ਮਿਲੇ ਜਿਨ੍ਹਾਂ ਨੇ ਸਾਨੂੰ ਇੱਕ ਗਲਤ ਹੋਣ ਦੇ ਵੀ ਵਧੀਆ ਵੀ ਮਤਲਬ ਕਿਹਾ ਸਾਨੂੰ, ਤੁਸੀਂ ਸਾਡੇ ਨਾਲ ਕੰਪਰੋਮਾਈਜ਼ਿੰਗ ਕਰੋ, ਫਿਰ ਅਸੀਂ ਤੁਹਾਨੂੰ ਇਸ ਫੀਲਡ 'ਚ ਅੱਗੇ ਲੈ ਕੇ ਜਾਵਾਂਗੇ। ਪਰ ਸਰ, ਜਿਹੜੀ ਇੱਜ਼ਤ ਦੀ ਖਾਣੀ ਆ, ਉਹਦਾ ਕੋਈ ਸਵਾਦ ਹੀ ਵੱਖਰਾ ਹੁੰਦਾ ਹੈ। ਇੱਜ਼ਤ ਦੇ ਕੇ ਕਦੀ ਵੀ ਰੋਟੀ ਨਹੀਂ ਖਾਧੀ ਜਾਂਦੀ। ਸਰ, ਅਸੀਂ ਪਠਾਨਕੋਟ ਦੇ ਵਿੱਚ ਡਿਊਟੀ ਕੀਤੀ ਸੀਗੀ। ਉੱਥੇ ਆਇਆ ਸੀ ਸਰਤਾਰ ਸਰ ਆਏ ਸੀ। ਉੱਥੇ ਥੋੜ੍ਹਾ ਸਾਡੇ ਨਾਲ ਹੋਇਆ ਸੀ ਇੱਦਾਂ ਦਾ ਕਿ ਕੋਈ ਪਰਸਨ ਇੱਦਾਂ ਦਾ ਸੀ ਕਿ ਜਿਨ੍ਹਾਂ ਨੇ ਸਾਡੇ ਨਾਲ ਦਿਆਂ ਨੂੰ ਗਲਤ ਟੱਚ ਕੀਤਾ ਅਤੇ ਉਹਦਾ ਅਸੀਂ ਬਹੁਤ ਜ਼ਿਆਦਾ ਮਤਲਬ ਕਿ ਇਸ਼ੂ ਕੀਤਾ ਸੀਗਾ ਕਿ ਸਾਡੇ ਨਾਲ ਇਹ ਕਿਉਂ ਕੀਤਾ ਜਾਂਦਾ, ਜਦ ਅਸੀਂ ਹੀ ਤੁਹਾਡੀ ਸਿਕਿਉਰਿਟੀ ਕਰਨ ਲਈ ਖੜ੍ਹੇ ਹੋਏ ਹਾਂ ਅਤੇ ਸਾਡੇ ਨਾਲ ਇਹ ਫਿਰ ਚੀਜ਼ਾਂ ਕਿਉਂ ਕੀਤੀਆਂ ਜਾਂਦੀਆਂ ਆ। ਬੱਬੂ ਮਾਨ ਸਰ ਜੀ ਆਏ ਹੋਏ ਸੀਗੇ, ਠੀਕ ਹੈ। ਉੱਥੇ ਸਾਡੇ ਨਾਲ ਕੁਛ ਇੱਦਾਂ ਦਾ ਵਾਕਿਆ ਹੋਇਆ ਸੀਗਾ ਕਿ ਸਾਡੇ ਜਿਹੜੇ ਸੀਨੀਅਰ ਆ ਨਾ, ਉਹਨਾਂ ਦੇ ਨਾਲ ਹੋਇਆ ਸੀ ਅਤੇ ਮਤਲਬ ਕਾਫੀ ਉੱਥੇ ਇਸ਼ੂ ਹੋ ਗਿਆ ਸੀਗਾ, ਕਿਉਂਕਿ ਸਭ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ, ਸਾਰੀਆਂ ਜਾਂਦੀਆਂ ਨੇ, ਉਹਨਾਂ ਨੂੰ ਸਾਡੇ ਲਈ ਵੀ ਉਹੀ ਸੋਚ ਰੱਖਣੀ ਚਾਹੀਦੀ ਜੋ ਆਪਣੀਆਂ ਭੈਣਾਂ ਲਈ ਰੱਖੀ ਜਾਂਦੀ ਆ। ਜਦੋਂ ਬੱਬੂ ਮਾਨ ਸਰ ਜੀ ਆਏ ਸੀਗੇ, ਉੱਥੇ ਸਾਡੀ ਜਿਹੜੀ ਮੈਨੇਜਮੈਂਟ ਆ, ਉਹਨਾਂ ਦੇ ਨਾਲ ਕਾਫੀ ਮਤਲਬ ਕਿ ਲੜਾਈ ਝਗੜਾ ਉੱਥੇ ਹੋਇਆ ਸੀਗਾ ਅਤੇ ਲੇਕਿਨ ਕਾਫੀ ਮਤਲਬ ਹੋਣ ਦੇ ਬਾਵਜੂਦ ਵੀ ਚਲੋ ਇਸ ਗੱਲ ਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੈ ਕਿ ਉਹਨੂੰ ਦਬਾਇਆ ਗਿਆ।
ਅੱਜ ਕੱਲ੍ਹ ਔਰਤਾਂ ਮਰਦਾਂ ਨਾਲ ਹਰ ਫੀਲਡ ਵਿੱਚ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰ ਰਹੀਆਂ ਨੇ, ਆਪਣਾ ਔਰ ਆਪਣੇ ਘਰ ਦਾ ਨਾਮ ਰੋਸ਼ਨ ਕਰ ਰਹੀਆਂ ਨੇ ਔਰ ਘਰ ਬਹੁਤ ਹੀ ਵਧੀਆ ਤਰੀਕੇ ਨਾਲ ਚਲਾ ਰਹੀਆਂ ਨੇ। ਅੱਜ ਤੁਹਾਨੂੰ ਇੱਕ ਇਹੋ ਜਿਹੀ ਪਰਸਨ ਨਾਲ ਮਿਲਵਾਉਣ ਜਾ ਰਹੇ ਨੇ ਜੋ ਪੇਸ਼ੇ ਤੋਂ ਇੱਕ ਲੇਡੀ ਬਾਊਂਸਰ ਦਾ ਕੰਮ ਕਰਦੇ ਨੇ। ਆਓ ਗੱਲ ਕਰਦੇ ਹਾਂ ਸੁਨੀਤਾ ਜੀ ਨਾਲ। ਸਤਿ ਸ਼੍ਰੀ ਅਕਾਲ ਸੁਨੀਤਾ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸੁਨੀਤਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਆਮ ਤੌਰ 'ਤੇ ਲੇਡੀਜ਼ ਜਾਂ ਤਾਂ ਅਲੱਗ-ਅਲੱਗ ਫੀਲਡ ਵਿੱਚ ਜਾਂਦੀਆਂ ਨੇ, ਕੋਈ ਫੈਸ਼ਨ ਡਿਜ਼ਾਈਨਰ, ਕੋਈ ਸਿੰਗਿੰਗ ਜਾਂ ਕੋਈ ਪੁਲਿਸ ਦੇ ਵਿੱਚ। ਤੁਸੀਂ ਇਹ ਲੇਡੀ ਬਾਊਂਸਰ ਦੇ ਫੀਲਡ ਵਿੱਚ ਆਏ ਆ, ਇਹ ਤੁਹਾਡਾ ਇਹ ਕੀ ਕਿਸ ਤਰ੍ਹਾਂ ਤੁਸੀਂ ਇਸ ਫੀਲਡ ਵਿੱਚ ਆਏ ਹੋ, ਉਹ ਥੋੜ੍ਹਾ ਜਿਹਾ ਆਪਣੇ ਜਰਾ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ, ਲੇਡੀਜ਼ ਬਾਊਂਸਰ ਦਾ ਇਸ ਫੀਲਡ ਵਿੱਚ ਆਉਣ ਲਈ ਮੈਨੂੰ ਮਤਲਬ ਕਾਫੀ ਸੰਘਰਸ਼ ਕਰਨਾ ਪਿਆ ਵਾ, ਕਿਉਂਕਿ ਪਹਿਲਾਂ ਤਾਂ ਆਪਾਂ ਜਦੋਂ ਵੀ ਜਾ ਰਹੇ ਹਾਂ, ਕਿਸੇ ਵੀ ਆਪਾਂ ਫੀਲਡ ਵਿੱਚ ਜਾਈਏ ਤਾਂ ਦਿੱਕਤ ਹਰੇਕ ਨੂੰ ਆਉਂਦੀ ਆ, ਠੀਕ ਹੈ। ਜਦੋਂ ਮੇਰੀ ਫਰੈਂਡ ਨੇ ਮੈਨੂੰ ਦੱਸਿਆ ਕਿ ਤੁਸੀਂ ਇਹ ਵਾਲੀ ਮਤਲਬ ਕਿ ਲਾਈਨ ਦੇ ਵਿੱਚ ਆਓ ਅਤੇ ਆਪਾਂ ਕਾਫੀ ਇਹਦੇ ਵਿੱਚ ਬੈਟਰ ਸਾਨੂੰ ਫੀਲ ਹੁੰਦਾ ਹੋਊਗਾ ਤੁਹਾਨੂੰ ਵੀ ਔਰ ਸਾਨੂੰ ਵੀ ਹੁੰਦਾ ਪਿਆ ਵਾ। ਅਤੇ ਜਦੋਂ ਇਸ ਫੀਲਡ ਦੇ ਵਿੱਚ ਮੈਂ ਫਸਟ ਡਿਊਟੀ ਲਾਈ ਆ, ਕਾਫੀ ਮਤਲਬ ਕਿ ਮੈਨੂੰ ਕੰਫਰਟੇਬਲ ਮਹਿਸੂਸ ਹੋਇਆ ਇਸ ਲਾਈਨ ਦੇ ਵਿੱਚ, ਕਿ ਬਾਊਂਸਰ ਲਾਈਨ ਦੇ ਵਿੱਚ ਇਹ ਹੋ ਜਾਂਦਾ ਹੈ ਕੁੜੀਆਂ ਨੂੰ ਕਿ ਇੱਕ ਆਪਣੇ ਆਪ ਦੇ ਵਿੱਚ ਸਿਕਿਉਰਿਟੀ ਆਪ ਨੂੰ ਮਿਲਦੀ ਆ, ਅਤੇ ਇਹਦੇ ਵਿੱਚ ਜਾਣ ਦੇ ਵਿੱਚ ਫਾਇਦਾ ਕੁੜੀਆਂ ਲੇਡੀ ਬਾਊਂਸਰਾਂ ਨੂੰ ਬਹੁਤ ਜ਼ਿਆਦਾ ਹੁੰਦਾ ਵਾ, ਕਿ ਇੱਕ ਤਾਂ ਡਰ ਨਿਕਲਦਾ ਦਿਲ ਦੇ ਵਿੱਚੋਂ, ਠੀਕ ਹੈ, ਪਰ ਕੋਈ ਸਪੋਰਟ ਨਹੀਂ ਕਰਦਾ ਇਸ ਚੀਜ਼ ਨੂੰ। ਲੇਕਿਨ ਜਦੋਂ ਤੁਸੀਂ ਇਸ ਚੀਜ਼ ਦੇ ਵਿੱਚ ਹੌਲੀ ਹੌਲੀ ਆਉਂਦੇ ਆ ਅਤੇ ਉਹਦੇ ਵਿੱਚ ਕਾਫੀ ਫਿਰ ਤੁਹਾਨੂੰ ਆਪਣੇ ਆਪ ਹੀ ਸਪੋਰਟ ਮਿਲਣ ਲੱਗ ਜਾਂਦੀ ਹੈ ਸਰ।
ਇੱਕ ਲੇਡੀ ਬਾਊਂਸਰ ਦੇ ਇਸ ਫੀਲਡ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਇੱਕ ਕਿਹੜਾ ਕੀ ਕੰਮ ਕਰ ਰਹੇ ਸੀਗੇ, ਉਹ ਕੰਮ ਬਾਰੇ ਵੀ ਸਾਨੂੰ ਦਰਸ਼ਕਾਂ ਨੂੰ ਦੱਸੋ, ਜਿਸ ਤੋਂ ਬਾਅਦ ਵਿੱਚ ਤੁਸੀਂ ਇਸ ਫੀਲਡ ਵਿੱਚ ਆਏ ਹੋ।
ਮੈਂ ਪਹਿਲਾਂ ਹਾਊਸ ਵਾਈਫ ਰਹਿ ਚੁੱਕੀ ਹਾਂ, ਠੀਕ ਆ ਸਰ। ਉਹਦੇ ਤੋਂ ਬਾਅਦ ਵਿੱਚ ਮੈਂ ਮਤਲਬ ਕਿ ਸਕੂਲ ਦੇ ਵਿੱਚ ਸਕੂਲ ਟੀਚਰ ਵੀ ਰਹਿ ਚੁੱਕੀ ਹਾਂ ਅਤੇ ਮਤਲਬ ਆਪਣੇ ਮਾਰਕੀਟਿੰਗ ਵਿੱਚ ਵੀ ਮੈਂ ਕਾਫੀ 4 ਸਾਲ ਮਾਰਕੀਟਿੰਗ ਜੋਬ ਵੀ ਕੀਤੀ ਆ। ਬਟ ਮੈਨੂੰ ਕੰਫਰਟੇਬਲ ਨਹੀਂ ਮਹਿਸੂਸ ਹੋਇਆ ਕਿਤੇ ਵੀ ਜਾ ਕੇ, ਕਿਉਂਕਿ ਜਦੋਂ ਵੀ ਆਪਾਂ ਜਾਂਦੇ ਕਾਫੀ ਮਤਲਬ ਕਿ ਆਪਾਂ ਨੂੰ ਵਧੀਆ ਲੋਕ ਵੀ ਮਿਲਦੇ ਆ, ਗਲਤ ਲੋਕ ਵੀ ਆਪਾਂ ਨੂੰ ਉੱਥੇ ਮਿਲਦੇ ਆ, ਠੀਕ ਹੈ ਨਾ। ਇਸ ਕਰਕੇ ਮੈਨੂੰ ਕੰਫਰਟੇਬਲ ਨਹੀਂ ਮਹਿਸੂਸ ਹੋਇਆ ਕਿਸੇ ਵੀ ਜੋਬ ਦੇ ਵਿੱਚ। ਲੇਕਿਨ ਜਦੋਂ ਮੈਂ ਲੇਡੀਜ਼ ਬਾਊਂਸਰ ਦੀ ਜੋਬ ਸ਼ੁਰੂ ਕੀਤੀ ਆ, ਮੈਨੂੰ ਇਹਦੇ ਵਿੱਚ ਕਾਫੀ ਕੰਫਰਟੇਬਲ ਵੀ ਮਹਿਸੂਸ ਹੋਇਆ ਹੈ ਔਰ ਆਪਣੇ ਆਪ ਨੂੰ ਵੀ ਕਰਨ ਲੱਗੇ ਮੈਨੂੰ ਵਧੀਆ ਫੀਲ ਹੁੰਦਾ ਹੈ ਸਰ।
ਆਮ ਤੌਰ 'ਤੇ ਜਿਹੜੀਆਂ ਔਰਤਾਂ ਹੁੰਦੀਆਂ ਨੇ, ਉਹ ਮਾਰਕੀਟ ਵਿੱਚ ਜਾਂ ਕਿਤੇ ਪਾਸੇ ਜਾਂਦੀਆਂ ਨੇ ਆਪਣੇ ਹਸਬੈਂਡ ਨਾਲ ਜਾਂ ਆਪਣੇ ਬੇਟੇ ਨਾਲ, ਡੇ ਟਾਈਮ ਕੁਛ ਨਾ ਕੁਛ ਖਰੀਦਣ ਲਈ, ਕੁਛ ਨਾ ਕੁਛ ਘਰੇਲੂ ਕੰਮਾਂ ਦੇ ਲਈ ਕਿਤੇ ਨਾ ਕਿਤੇ ਜਾਂਦੀਆਂ ਨੇ। ਔਰ ਜਿਹੜੀ ਲੇਡੀ ਬਾਊਂਸਰ ਹੁੰਦੀ ਹੈਗੀ ਆ, ਉਹਦਾ ਕੰਮ ਕਿੱਦਾਂ ਦਾ ਇਸ ਤਰ੍ਹਾਂ ਦਾ ਹੁੰਦਾ ਕਿ ਜਿਹੜੀ ਉਹ ਆਪਣੇ ਆਪ ਨੂੰ ਉਸ ਫੀਲਡ ਵਿੱਚ ਜਾ ਕੇ ਬਾਕੀਆਂ ਦੇ ਲਈ ਇੱਕ ਸਿਕਿਉਰਿਟੀ ਦਾ ਕੰਮ ਕਰਦੀ ਹੈ, ਉਸ ਟਾਈਮ ਉਹਨਾਂ ਦੇ ਉੱਤੇ ਕੀ ਇਹੋ ਜਿਹਾ ਦਿਮਾਗ 'ਚ ਚੱਲ ਰਿਹਾ ਹੁੰਦਾ ਜਾਂ ਕੀ ਉਹ ਸੋਚ ਕੇ ਉਸ ਚੀਜ਼ ਨੂੰ ਕਵਰ ਕਰਦੀਆਂ ਨੇ?
ਸਰ, ਜਦੋਂ ਆਪਾਂ ਬਾਜ਼ਾਰ ਦੇ ਵਿੱਚ ਨਿਕਲਦੇ ਹਾਂ, ਸਾਨੂੰ ਪਹਿਲਾਂ ਤਾਂ ਚਾਰੇ ਪਾਸੇ ਇੱਕ ਡਰ ਹੁੰਦਾ ਕਿ ਕੋਈ ਸਾਨੂੰ ਇੱਧਰੋਂ ਨਾ ਟੱਚ ਕਰੇ ਜਾਂ ਇੱਧਰੋਂ ਕੁਛ ਨਾ ਕਰੇ, ਠੀਕ ਆ।
ਹੂੰ
ਬਟ ਜਦੋਂ ਆਪਾਂ ਇਸ ਜੋਬ ਦੇ ਵਿੱਚ ਆ ਜਾਂਦੇ ਹਾਂ, ਸਾਨੂੰ ਇੱਕ ਮਤਲਬ ਕਿ ਇੱਦਾਂ ਦਾ ਫੀਲ ਹੁੰਦਾ ਕਿ ਆਪਾਂ ਜਿੱਦਾਂ ਪੁਲਿਸ ਵਾਲੇ ਜਾਂਦੇ ਆ ਨਾ, ਉਹ ਫੀਲਿੰਗ ਆਉਣ ਲੱਗ ਜਾਂਦੀ ਹੈ ਸਾਨੂੰ ਕਿ ਹਾਂ, ਕਿ ਸਾਨੂੰ ਅਗਰ ਕੋਈ ਕੁਛ ਕਹਿੰਦਾ, ਅਸੀਂ ਉਹਦਾ ਜਵਾਬ ਦੇ ਸਕਦੇ ਹਾਂ।
ਹੂੰ ਹੂੰ ਹੂੰ।
ਅਤੇ ਆਪਾਂ ਦੂਸਰੀ ਲੇਡੀਜ਼ ਨੂੰ ਵੀ ਇਸੇ ਕਰਕੇ ਉਹਨਾਂ ਨੂੰ ਵੀ ਪ੍ਰੋਟੈਕਸ਼ਨ ਕਰ ਸਕਦੇ, ਜਦ ਅਸੀਂ ਖੁਦ ਦੀ ਪਹਿਲਾਂ ਆਪਣੇ ਆਪ ਦੀ ਪ੍ਰੋਟੈਕਸ਼ਨ ਕਰ ਸਕੀਏ, ਫਿਰ ਹੀ ਅਸੀਂ ਦੂਸਰੀ ਲੇਡੀਜ਼ ਦੀ ਵੀ ਜਾਂ ਦੂਸਰੇ ਇਨਸਾਨ ਦੀ ਆਪਾਂ ਪ੍ਰੋਟੈਕਸ਼ਨ ਕਰ ਸਕਦੇ ਹਾਂ। ਅਤੇ ਲੇਕਿਨ ਸਾਨੂੰ ਵਧੀਆ ਲੱਗਦਾ ਕਿ ਜਦੋਂ ਸਾਨੂੰ ਕਿਹਾ ਜਾਂਦਾ ਕਿ ਹਾਂ, ਇਹ ਲੇਡੀਜ਼ ਬਾਊਂਸਰ ਆ, ਬਹੁਤ ਵਧੀਆ ਨੇ, ਆਪਾਂ ਜਦੋਂ ਕਿਸੇ ਦੀ ਸਿਕਿਉਰਿਟੀ ਕਰਦੇ ਹਾਂ ਉਹਨਾਂ ਨੂੰ।
ਇੱਕ ਆਮ ਔਰਤ ਜੋ ਹੁੰਦੀ ਹੈਗੀ, ਇੱਕ ਆਮ ਔਰਤ ਦੇ ਮੁਕਾਬਲੇ ਔਰ ਲੇਡੀ ਬਾਊਂਸਰ ਦੇ ਮੁਕਾਬਲੇ ਉਹਨਾਂ ਦੀ ਥਿੰਕਿੰਗ, ਉਹਨਾਂ ਦਾ ਨਜ਼ਰੀਆ, ਉਹਨਾਂ ਦਾ ਗੱਲ ਕਰਨ ਦਾ ਨਜ਼ਰੀਆ ਔਰ ਉਹਨਾਂ ਦਾ ਮਾਰਕੀਟ ਵਿੱਚ ਜਾ ਕੇ ਆਪਣੇ ਕੰਮ ਕਰਨ ਦਾ ਨਜ਼ਰੀਆ ਜਿਹੜਾ ਹੁੰਦਾ ਆ, ਉਹ ਤੁਸੀਂ ਖੁਦ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹੋ, ਉਹ ਕਿੰਨਾ ਕੁ ਡਿਫਰੈਂਟ ਹੁੰਦਾ ਹੈ?
ਸਰ, ਕਾਫੀ ਡਿਫਰੈਂਟ ਹੁੰਦਾ। ਜਦੋਂ ਆਪਾਂ ਆਮ ਜਾਂਦੇ ਹਾਂ, ਉਹਦੇ ਵਿੱਚ ਇੱਕ ਸਾਡੇ ਦਿਲ ਦੇ ਵਿੱਚ ਡਰ ਸਾਨੂੰ ਰਹਿੰਦਾ ਵਾ ਕਿ ਜਦੋਂ ਆਪਾਂ ਆਮ ਕੰਮ ਕਰਦੇ ਹਾਂ ਕਿ ਸਾਡੇ ਘਰ ਦੇ ਆ ਜਾਂ ਕਿੱਦਾਂ ਵੀ ਸਾਨੂੰ ਕੌਣ ਕੁਛ ਕਹਿ ਸਕਦਾ ਜਾਂ ਕਿੱਦਾਂ। ਇਸ ਲਾਈਨ ਦੇ ਵਿੱਚ ਸਾਨੂੰ ਕਿਸੇ ਨਾਲ ਵੀ ਮਤਲਬ ਨਹੀਂ ਹੈ ਵੀ ਕਿ ਅਸੀਂ ਡਰ ਰੱਖੀਏ। ਇੱਕ ਡਰ ਸਾਡਾ ਉਸ ਟਾਈਮ ਖਤਮ ਹੁੰਦਾ ਜਦੋਂ ਆਪਾਂ ਇੱਕ ਯੂਨੀਫਾਰਮ ਕਹਿੰਦੇ ਨਹੀਂ ਪਾਉਂਦੇ ਹਾਂ, ਉਹਦੇ ਨਾਲ ਸਾਨੂੰ ਇੱਕ ਡਰ ਸਾਡਾ ਖਤਮ ਹੋ ਜਾਂਦਾ ਹੈ, ਠੀਕ ਆ। ਅਤੇ ਉਹ ਡਰ ਖਤਮ ਹੋਣ ਦੇ ਨਾਲ ਆਪਾਂ ਹਰੇਕ ਲੇਡੀਜ਼ ਨੂੰ ਇਹੀ ਕਹਾਂਗੇ ਕਿ ਤੁਸੀਂ ਪਹਿਲਾਂ ਤਾਂ ਆਪਣੇ ਅੰਦਰਲਾ ਡਰ ਖਤਮ ਕਰੋ, ਠੀਕ ਆ। ਤੁਸੀਂ ਡਰ ਖਤਮ ਕਰਦੇ ਹੋ ਤਾਂ ਹੀ ਤੁਸੀਂ ਕੋਈ ਨਾ ਕੋਈ ਜੋਬ ਕਰ ਸਕਦੇ। ਜੇ ਆਪਣੇ ਡਰ ਨਹੀਂ ਖਤਮ ਹੋਣਗੇ, ਤੁਸੀਂ ਜੋਬ ਕੋਈ ਵੀ ਨਹੀਂ ਕਰ ਸਕਦੇ।
ਐਜ਼ ਏ ਬਾਊਂਸਰ ਜਦੋਂ ਤੁਸੀਂ ਇਸ ਫੀਲਡ ਵਿੱਚ ਆਏ ਆ, ਤੁਹਾਡਾ ਜਿਹੜਾ ਹੈਗਾ ਪਹਿਲਾ ਸੀਗਾ, ਜਿਹੜਾ ਤੁਹਾਡਾ ਇੱਕ ਪਹਿਲੀ ਜੋਬ ਸੀਗੀ, ਉਹ ਉਸ ਜੋਬ ਨੂੰ ਕਰਨ ਲੱਗੇ ਤੁਹਾਡੀ ਕੀ ਫੀਲਿੰਗ ਸੀ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਸੀ?
ਸਰ, ਜਿਹੜੀ ਮੈਂ ਪਹਿਲਾਂ ਜੋਬ ਕੀਤੀ ਆ, ਉਹਦੇ ਵਿੱਚ ਮੈਨੂੰ ਮਤਲਬ ਕਾਫੀ ਕੰਫਰਟੇਬਲ ਮਹਿਸੂਸ ਨਹੀਂ ਹੋਇਆ ਸੀਗਾ, ਕਿਉਂਕਿ ਇੱਦਾਂ ਦੇ ਪਰਸਨ ਵੀ ਮਿਲੇ ਜਿਨ੍ਹਾਂ ਨੇ ਸਾਨੂੰ ਇੱਕ ਗਲਤ ਹੋਣ ਦੇ ਵੀ ਵਧੀਆ ਵੀ ਮਤਲਬ ਕਿਹਾ ਸਾਨੂੰ, ਤੁਸੀਂ ਸਾਡੇ ਨਾਲ ਕੰਪਰੋਮਾਈਜ਼ਿੰਗ ਕਰੋ, ਫਿਰ ਅਸੀਂ ਤੁਹਾਨੂੰ ਇਸ ਫੀਲਡ 'ਚ ਅੱਗੇ ਲੈ ਕੇ ਜਾਵਾਂਗੇ। ਪਰ ਸਰ, ਜਿਹੜੀ ਇੱਜ਼ਤ ਦੀ ਖਾਣੀ ਆ, ਉਹਦਾ ਕੋਈ ਸਵਾਦ ਹੀ ਵੱਖਰਾ ਹੁੰਦਾ ਹੈ।
ਹੂੰ ਹੂੰ ਹੂੰ
ਇੱਜ਼ਤ ਦੇ ਕੇ ਕਦੀ ਵੀ ਰੋਟੀ ਨਹੀਂ ਖਾਧੀ ਜਾਂਦੀ।
ਹੂੰ ਹੂੰ ਹੂੰ।
ਅਤੇ ਲੇਕਿਨ ਇਸ ਲਾਈਨ ਦੇ ਵਿੱਚ ਵੀ ਕਾਫੀ ਇੱਦਾਂ ਦੇ ਆਉਂਦੇ ਆ ਆਪਾਂ ਨੂੰ ਵੀ ਕਿ ਹਾਂ, ਉੱਥੇ ਵੀ ਆਪਾਂ ਨੂੰ ਇਹ ਗੱਲਾਂ ਕਹੀਆਂ ਜਾਂਦੀਆਂ, ਲੇਕਿਨ ਇਹ ਆਪਣੇ ਆਪ 'ਤੇ ਡਿਪੈਂਡ ਕਰਦਾ ਹੈ ਕਿ ਅਸੀਂ ਇਹ ਚੀਜ਼ ਕਰ ਸਕਣੀ ਹੈ ਜਾਂ ਨਹੀਂ ਕਰਨੀ ਆ। ਲੇਕਿਨ ਇਹਦੇ ਵਿੱਚ ਅਗਰ ਇਮਾਨਦਾਰੀ ਨਾਲ ਆਪਾਂ ਕੰਮ ਕਰੀਏ ਤਾਂ ਕੰਮ ਬਹੁਤ ਜ਼ਿਆਦਾ ਵਧੀਆ ਸਰ।
ਨਹੀਂ, ਮੇਰਾ ਸਵਾਲ ਤੁਹਾਡੇ ਅੱਗੇ ਇਹ ਸੀਗਾ, ਜਦੋਂ ਤੁਸੀਂ ਪਹਿਲੀ ਬਾਊਂਸਰ ਦੀ ਡਿਊਟੀ ਲਗਾਈ ਆ, ਤੁਹਾਨੂੰ ਉਸ ਟਾਈਮ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਹਾਂਜੀ।
ਡਰ ਮਹਿਸੂਸ ਹੋਇਆ ਜਾਂ ਤੁਹਾਨੂੰ ਹਿਚਕਿਚਾਹਟ ਮਹਿਸੂਸ ਹੋਈ ਜਾਂ ਤੁਹਾਨੂੰ ਕੀ ਮਹਿਸੂਸ ਹੋਇਆ?
ਸਰ, ਜਿਸ ਟਾਈਮ ਮੈਂ ਪਹਿਲੀ ਡਿਊਟੀ ਲਾਈ ਹੈ ਨਾ, ਉਸ ਟਾਈਮ ਥੋੜ੍ਹਾ ਜਿਹਾ ਮੈਨੂੰ ਪਹਿਲਾਂ ਤਾਂ ਘਰ ਤੋਂ ਨਿਕਲਣ ਲੱਗੇ ਹੀ ਡਰ ਲੱਗਦਾ ਸੀ ਕਿ ਮੈਂ ਇਹ ਡਿਊਟੀ ਕਰ ਪਾਊਂਗੀ ਜਾਂ ਨਹੀਂ ਕਰ ਪਾਊਂਗੀ। ਲੇਕਿਨ ਜਦੋਂ ਮੈਂ ਇਹ ਡਿਊਟੀ 'ਤੇ ਗਈ ਹਾਂ, ਉੱਥੇ ਵੀ ਥੋੜ੍ਹਾ ਜਿਹਾ ਮੈਨੂੰ ਲੱਗਿਆ ਕਿ ਯਾਰ, ਮੈਂ ਨਹੀਂ ਕਰ ਸਕਦੀ ਇਹ ਡਿਊਟੀ। ਲੇਕਿਨ ਜਿਸ ਟਾਈਮ ਮੈਂ ਖੜ੍ਹੀ ਹੋਈ ਹਾਂ, ਮੈਨੂੰ ਦੱਸਿਆ ਗਿਆ ਕਿ ਤੁਸੀਂ ਕਿੱਦਾਂ ਅਟੈਂਡ ਕਰਨਾ ਆ ਜਦੋਂ ਕੋਈ ਪਰਸਨ ਆਉਂਦਾ ਆ। ਜਦੋਂ ਆਪਾਂ ਉਸ ਚੀਜ਼ ਨੂੰ ਕੀਤਾ ਆ ਤਾਂ ਮੈਨੂੰ ਸਰ ਕਾਫੀ ਬੈਟਰ ਫੀਲ ਹੋਇਆ, ਵਧੀਆ ਲੱਗਾ ਡਿਊਟੀ ਕਰਕੇ ਕਿ ਨਹੀਂ, ਕਿ ਡਿਊਟੀ ਵਧੀਆ ਹੈ ਇਹ, ਕਿ ਮੈਂ ਇਹ ਕੰਮ ਕਰ ਸਕਦੀ ਹਾਂ।
ਹੂੰ ਹੂੰ ਹੂੰ।
ਅੱਜ ਅਗਰ ਥੋੜ੍ਹਾ ਜਿਹਾ ਮੈਂ ਕੀਤਾ ਵਾ ਕੰਮ, ਤਾਂ ਸ਼ਾਇਦ ਕੱਲ੍ਹ ਨੂੰ ਮੈਂ ਇਹ ਤੋਂ ਵੀ ਬੈਟਰ ਕਰ ਸਕਦੀ ਹਾਂ ਕੰਮ।
ਲੇਡੀ ਬਾਊਂਸਰ ਦਾ ਜਾਂ ਦੂਸਰੇ ਬਾਊਂਸਰ ਦਾ ਮੇਨ ਜੋ ਕੰਮ ਹੁੰਦਾ ਹੈਗਾ, ਉਹ ਕੀ ਹੈਗਾ, ਜੋ ਕਿ ਇੱਕ ਫੀਲਡ ਵਿੱਚ ਆਮ ਤੌਰ 'ਤੇ ਕਈ ਲੋਕਾਂ ਨੂੰ ਇਸ ਦੇ ਬਾਰੇ ਪਤਾ ਵੀ ਨਹੀਂ ਆ, ਉਹ ਥੋੜ੍ਹਾ ਦਰਸ਼ਕਾਂ ਨੂੰ ਦੱਸੋ ਜਰਾ।
ਇਸ ਫੀਲਡ ਦੇ ਵਿੱਚ ਆਉਣ ਦੇ ਜਦੋਂ ਆਪਾਂ ਆਉਂਦੇ ਹਾਂ, ਇਹਦੇ ਵਿੱਚ ਇਹੀ ਸਾਨੂੰ ਦੱਸਿਆ ਜਾਂਦਾ ਆ ਕਿ ਜਦੋਂ ਆਪਾਂ ਆਪਣੀ ਡਿਊਟੀ 'ਤੇ ਖੜ੍ਹਦੇ ਹਾਂ, ਜੋ ਸਾਨੂੰ ਮਤਲਬ ਕਿ ਸਾਡੇ ਜੋ ਸੀਨੀਅਰ ਆ ਉਹ ਸਾਨੂੰ ਕਹਿੰਦੇ ਆ ਕਿ ਕੋਈ ਆਪਾਂ ਨਾਲ ਧੱਕਾ ਕਰਦਾ ਜਾਂ ਕੋਈ ਸਿੰਗਰ ਆ ਗਿਆ ਵਾ, ਉਹਦੇ ਆਪਾਂ ਉਹਨੂੰ ਧੱਕਾ ਨਹੀਂ ਕਰਨ ਦੇਣਾ ਕਿਸੇ ਵੀ ਬਾਹਰਲੇ ਬੰਦੇ ਨੂੰ ਕਿ ਤੁਸੀਂ ਸਟੇਜ 'ਤੇ ਚੜ੍ਹਨਾ ਜਾਂ ਨਹੀਂ ਚੜ੍ਹਨਾ। ਸਾਨੂੰ ਜੋ ਆਰਡਰ ਦਿੱਤੇ ਜਾਂਦੇ ਉਹ ਫੋਲੋ ਕਰਦੇ ਹਾਂ ਅਸੀਂ, ਠੀਕ ਹੈ। ਅਤੇ ਉਹਦੇ ਨਾਲ ਸਾਨੂੰ ਕਾਫੀ ਮਤਲਬ ਕਿ ਸਹੀ ਲੱਗਦਾ ਜਦੋਂ ਆਪਾਂ ਕਿਸੇ ਨੂੰ ਰੋਕਦੇ ਹਾਂ, ਉਹਨੂੰ ਦੱਸਦੇ ਹਾਂ ਕਿ ਨਹੀਂ ਸਰ, ਸਾਡੀ ਇਹ ਡਿਊਟੀ ਆ, ਅਸੀਂ ਇੱਥੇ ਤੁਹਾਨੂੰ ਨਹੀਂ ਜਾਣ ਦੇ ਸਕਦੇ ਹਾਂ। ਸਰ, ਮਤਲਬ ਕਿ ਸਾਡੀ ਡਿਊਟੀ ਇਹ ਹੈ ਕਿ ਜਦੋਂ ਸਿੰਗਰ ਕੋਈ ਸੈਲੀਬ੍ਰਿਟੀ ਆਉਂਦੇ ਆ, ਅਸੀਂ ਉਹਨਾਂ ਨੂੰ ਪੂਰੀ ਭੀੜ ਤੋਂ ਬਚਾ ਕੇ ਲੈ ਕੇ ਜਾਣਾ ਹੁੰਦਾ ਵਾ। ਕੋਈ ਸ਼ਰਾਰਤੀ ਹੁੰਦਾ ਵਿੱਚ, ਕੋਈ ਸ਼ਰਾਰਤ ਕਰ ਜਾਂਦਾ ਆ, ਅਤੇ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਕਰਕੇ ਅਸੀਂ ਉਹਨਾਂ ਨੂੰ ਸਟੇਜ ਦੇ ਉੱਤੇ ਲੈ ਕੇ ਜਾਂਦੇ ਹਾਂ। ਸੇਫਟਲੀ ਉਹਨਾਂ ਨੂੰ ਅਸੀਂ ਸਟੇਜ 'ਤੇ ਵੀ ਲੈ ਕੇ ਜਾਂਦੇ ਹਾਂ ਔਰ ਉਹਨਾਂ ਦਾ ਜਦੋਂ ਸ਼ੋਅ ਖਤਮ ਹੁੰਦਾ, ਉਹਨਾਂ ਨੂੰ ਸੇਫਟਲੀ ਅਸੀਂ ਉਹਨਾਂ ਦੇ ਮਤਲਬ ਕਿ ਗੱਡੀ ਦੇ ਵਿੱਚ ਵੀ ਲੈ ਕੇ ਜਾਂਦੇ ਹਾਂ ਕਿ ਕੋਈ ਵੀ ਮਾੜਾ ਬੰਦਾ, ਕੋਈ ਵੀ ਕੋਈ ਪਰਸਨ ਗਲਤ ਨਾ ਕਹਿ ਦੇਵੇ ਜਾਂ ਕੁਛ ਉਹਨਾਂ ਨਾਲ ਕੋਈ ਸ਼ਰਾਰਤ ਨਾ ਸਰ ਕਰ ਜਾਵੇ।
ਕੀ ਤੁਸੀਂ ਇਸ ਜਦੋਂ ਜਿਸ ਟਾਈਮ ਤੁਸੀਂ ਬਾਊਂਸਰ ਦਾ ਡਿਊਟੀ ਨਿਭਾ ਰਹੇ ਹੁੰਦੇ ਹੋ, ਕਿਸੇ ਵੇਲੇ ਕੋਈ ਸੈਲੀਬ੍ਰਿਟੀ ਕੋਈ ਆਉਂਦਾ, ਕੀ ਤੁਹਾਡੇ ਨਾਲ ਕੁਛ ਇਸ ਤਰ੍ਹਾਂ ਦਾ ਕੁਛ ਹੋਇਆ ਹੈਗਾ ਜਿਹੜਾ ਕਿ ਅੱਜ ਤੱਕ ਨਾ ਭੁੱਲਣ ਵਾਲਾ ਵਾਕਿਆ ਹੈਗਾ, ਜੋ ਤੁਸੀਂ ਸਾਡੇ ਦਰਸ਼ਕਾਂ ਨੂੰ ਸਾਂਝਾ ਕਰਨਾ ਚਾਹੋਗੇ, ਕੁਛ ਸੈਲੀਬ੍ਰਿਟੀ ਜਾਂ ਕੋਈ ਸਿੰਗਰ ਆਇਆ ਹੋਵੇ?
ਸਰ, ਅਸੀਂ ਪਠਾਨਕੋਟ ਦੇ ਵਿੱਚ ਡਿਊਟੀ ਕੀਤੀ ਸੀਗੀ। ਉੱਥੇ ਆਏ ਸੀ ਸਰਤਾਜ ਸਰ ਆਏ ਸੀ। ਉੱਥੇ ਥੋੜ੍ਹਾ ਸਾਡੇ ਨਾਲ ਹੋਇਆ ਸੀ ਇੱਦਾਂ ਦਾ ਕਿ ਕੋਈ ਪਰਸਨ ਇੱਦਾਂ ਦਾ ਸੀ ਕਿ ਜਿਨ੍ਹਾਂ ਨੇ ਸਾਡੇ ਨਾਲ ਦਿਆਂ ਨੂੰ ਗਲਤ ਟੱਚ ਕੀਤਾ, ਠੀਕ ਆ। ਅਤੇ ਉਹਦਾ ਅਸੀਂ ਬਹੁਤ ਜ਼ਿਆਦਾ ਮਤਲਬ ਕਿ ਇਸ਼ੂ ਕੀਤਾ ਸੀਗਾ ਕਿ ਸਾਡੇ ਨਾਲ ਇਹ ਕਿਉਂ ਕੀਤਾ ਜਾਂਦਾ, ਜਦ ਅਸੀਂ ਤੁਹਾਡੀ ਸਿਕਿਉਰਿਟੀ ਕਰਨ ਲਈ ਖੜ੍ਹੇ ਹੋਏ ਹਾਂ ਅਤੇ ਸਾਡੇ ਨਾਲ ਇਹ ਫਿਰ ਚੀਜ਼ਾਂ ਕਿਉਂ ਕੀਤੀਆਂ ਜਾਂਦੀਆਂ ਆ, ਠੀਕ ਆ। ਅਤੇ ਉਹ ਵਾਕਿਆ ਸਰ ਹਾਲੇ ਤੱਕ ਨਹੀਂ ਭੁੱਲਿਆ, ਕਿਉਂਕਿ ਉਸ ਟਾਈਮ ਉੱਥੇ ਕਾਫੀ ਸਾਡੀ ਤੂੰ ਤੂੰ ਮੈਂ ਮੈਂ ਬਹੁਤ ਜ਼ਿਆਦਾ ਹੋ ਗਈ ਸੀਗੀ।
ਕੀ ਇਹ ਉਹਨਾਂ ਦੀ ਮੈਨੇਜਮੈਂਟ ਵੱਲੋਂ ਸੀ ਜਾਂ ਕੋਈ ਬਾਹਰਲੇ ਪਰਸਨ ਸੀਗੇ?
ਨਹੀਂ ਸਰ, ਉਹਨਾਂ ਦੀ ਮੈਨੇਜਮੈਂਟ ਵੱਲੋਂ ਸੀ, ਜਿਨ੍ਹਾਂ ਨੇ ਸਾਨੂੰ ਅੱਗੇ ਦੀ ਪ੍ਰੋਵਾਈਡ ਕੀਤਾ ਸੀਗਾ ਕੰਮ ਲਈ, ਸਾਨੂੰ ਉੱਥੇ ਬੁਲਾਇਆ ਗਿਆ ਸੀਗਾ। ਉਹਨਾਂ ਦੇ ਮੇਨ ਬੰਦੇ ਕੋਈ ਆਏ ਸੀਗੇ ਜਿਨ੍ਹਾਂ ਨੇ ਸਾਡੀ ਮੈਡਮ ਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਦਾ ਅਸੀਂ ਕਾਫੀ ਉੱਥੇ ਵਿਰੋਧ ਕੀਤਾ ਸੀਗਾ ਸਰ।
ਇੱਕ ਇਸ ਤਰ੍ਹਾਂ ਦਾ ਵਾਕਿਆ ਹੋਰ ਸੀਗਾ, ਤੁਸੀਂ ਗੱਲ ਕਰਦੇ ਸੀਗੇ ਕੋਈ ਇੱਕ ਅੱਛਾ ਨਾਮੀ ਕਲਾਕਾਰ ਜਾਂ ਇੱਕ ਅੱਛਾ ਸੈਲੀਬ੍ਰਿਟੀ ਆ, ਉੱਥੇ ਵੀ ਤੁਹਾਡੇ ਨਾਲ ਕੁਛ ਇਸ ਤਰ੍ਹਾਂ ਦਾ ਹੋਇਆ ਸੀਗਾ, ਉਹਦੇ ਬਾਰੇ ਵੀ ਦੱਸੋ ਜਰਾ।
ਅਸੀਂ ਜਦੋਂ ਗਏ ਹਾਂ ਉੱਥੇ ਬਹੁਤ ਵਧੀਆ ਮਤਲਬ ਕਿ ਸੈਲੀਬ੍ਰਿਟੀ ਆਇਆ, ਬੱਬੂ ਮਾਨ ਸਰ ਜੀ ਆਏ ਹੋਏ ਸੀਗੇ, ਠੀਕ ਹੈ। ਉੱਥੇ ਸਾਡੇ ਨਾਲ ਕੁਛ ਇੱਦਾਂ ਦਾ ਵਾਕਿਆ ਹੋਇਆ ਸੀਗਾ ਕਿ ਸਾਡੇ ਜਿਹੜੇ ਸੀਨੀਅਰ ਆ ਨਾ, ਉਹਨਾਂ ਦੇ ਨਾਲ ਹੋਇਆ ਸੀ ਅਤੇ ਮਤਲਬ ਕਾਫੀ ਉੱਥੇ ਇਸ਼ੂ ਹੋ ਗਿਆ ਸੀਗਾ, ਠੀਕ ਆ। ਜੇ ਅੱਜ ਤੁਸੀਂ ਸਾਡੀ ਰਿਸਪੈਕਟ ਕਰਦੇ ਹੋ, ਸੈਲੀਬ੍ਰਿਟੀ ਸਾਡੀ ਵੀ ਰਿਸਪੈਕਟ ਕਰਦੇ, ਅਸੀਂ ਉਹਨਾਂ ਦੀ ਕਰਾਂਗੇ। ਅਤੇ ਇਸ ਚੀਜ਼ ਨੂੰ ਬਹੁਤ ਮਤਲਬ ਕਿ ਮਤਲਬ ਦੇਖਣਾ ਚਾਹੀਦਾ ਹੈ ਕਿ ਹਾਂ, ਕਿਉਂਕਿ ਸਭ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ, ਸਾਰੀਆਂ ਜਾਂਦੀਆਂ ਨੇ, ਉਹਨਾਂ ਨੂੰ ਸਾਡੇ ਲਈ ਵੀ ਉਹੀ ਸੋਚ ਰੱਖਣੀ ਚਾਹੀਦੀ ਜੋ ਆਪਣੀਆਂ ਭੈਣਾਂ ਲਈ ਰੱਖੀ ਜਾਂਦੀ ਆ।
ਅਸੀਂ ਵੀ ਸਭ ਲਈ ਇਹੀ ਸੋਚਦੇ ਕਿ ਸਾਡੇ ਭਰਾ ਨੇ, ਅਸੀਂ ਇਹਨਾਂ ਨੂੰ ਸੇਫਟਲੀ ਇਹਨਾਂ ਦੇ ਮਤਲਬ ਕਿ ਪਹੁੰਚਾਉਣਾ ਹੁੰਦਾ ਆ। ਲੇਕਿਨ ਜਦੋਂ ਸਾਡੇ ਨਾਲ ਇੱਦਾਂ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ, ਫਿਰ ਸਾਨੂੰ ਬਹੁਤ ਕੁਛ ਸੋਚਣਾ ਪੈਂਦਾ ਹੈ ਕਿ ਹਾਂ, ਅਸੀਂ ਇਹ ਕੰਮ ਕਰੀਏ ਜਾਂ ਨਾ। ਕਿਉਂਕਿ ਉੱਥੇ ਕਾਫੀ ਮਤਲਬ ਸਾਡਾ ਜਦੋਂ ਬੱਬੂ ਮਾਨ ਸਰ ਜੀ ਆਏ ਸੀਗੇ, ਉੱਥੇ ਸਾਡੀ ਜਿਹੜੀ ਮੈਨੇਜਮੈਂਟ ਆ, ਉਹਨਾਂ ਦੇ ਨਾਲ ਕਾਫੀ ਮਤਲਬ ਕਿ ਲੜਾਈ ਝਗੜਾ ਉੱਥੇ ਹੋਇਆ ਸੀਗਾ। ਅਤੇ ਲੇਕਿਨ ਕਾਫੀ ਮਤਲਬ ਹੋਣ ਦੇ ਬਾਵਜੂਦ ਵੀ ਚਲੋ ਇਸ ਗੱਲ ਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੈ ਕਿ ਉਹਨੂੰ ਦਬਾਇਆ ਗਿਆ ਵਾ।
ਜਿਸ ਤਰ੍ਹਾਂ ਤੁਸੀਂ ਡਿਊਟੀ ਖਤਮ ਕਰਨ ਤੋਂ ਬਾਅਦ ਦੇ ਉੱਤੇ ਸ਼ਾਮ ਨੂੰ ਤੁਸੀਂ ਘਰ ਜਾਂਦੇ ਹੋ, ਇੱਕ ਨੋਰਮਲ ਲੇਡੀ ਜਦੋਂ ਰਾਤ ਨੂੰ ਆਪਣੇ ਘਰ ਜਾਂਦੀ ਆ, ਉਹ ਥੋੜ੍ਹੀ ਇੱਕ ਡਰੀ ਹੁੰਦੀ, ਜਾਂ ਉਹਦਾ ਫਾਦਰ ਜਾਂ ਉਹਦਾ ਬ੍ਰਦਰ ਉਹਨੂੰ ਘਰੋਂ ਲੈਣ ਆਉਂਦਾ ਹੈਗਾ। ਔਰ ਤੁਸੀਂ ਇੱਕ ਬੜੇ ਸਟਰੋਂਗ ਸਾਹਮਣੇ ਵੀ ਦੇਖਦੇ ਹੋ ਔਰ ਸਟਰੋਂਗ ਥਿੰਕਿੰਗ ਵਾਲੇ ਹੋਣ ਕਰਕੇ ਬਾਊਂਸਰ ਦੀ ਡਿਊਟੀ ਨਿਭਾਉਂਦੇ ਹੋ। ਔਰ ਜਦੋਂ ਤੁਹਾਨੂੰ ਰਾਤ ਨੂੰ ਕਿਸੇ ਵੇਲੇ ਇਕੱਲਿਆਂ ਨੂੰ ਵੀ ਘਰ ਜਾਣਾ ਪੈਂਦਾ ਹੈਗਾ, ਉਸ ਟਾਈਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈਗਾ, ਉਹ ਜਰਾ ਦੱਸੋ ਜਰਾ।
ਜਦੋਂ ਸਾਡੀ ਮੈਨੇਜਮੈਂਟ ਵੀ ਸਾਨੂੰ ਛੱਡ ਕੇ ਜਾਂਦੀ ਆ, ਸਾਨੂੰ ਇਕੱਲਿਆਂ ਨੂੰ ਵੀ ਆਉਣਾ ਪੈਂਦਾ ਵਾ। ਲੇਕਿਨ ਅਸੀਂ ਜਦੋਂ ਇਕੱਲੇ ਵੀ ਆਈਏ ਨਾ, ਸਾਨੂੰ ਸਰ ਕੋਈ ਡਰ ਨਹੀਂ, ਕਿਉਂਕਿ ਅਸੀਂ ਮੈਂਟਲੀ ਹੀ ਬਹੁਤ ਜ਼ਿਆਦਾ ਸਟਰੋਂਗ ਆ। ਆਮ ਲੇਡੀ ਨਾਲੋਂ ਅਸੀਂ ਮੈਂਟਲੀ ਬਹੁਤ ਜ਼ਿਆਦਾ ਸਟਰੋਂਗ ਆ, ਕਿਉਂਕਿ ਸਾਨੂੰ ਇਕੱਲਿਆਂ ਨੂੰ ਵੀ ਆਉਣ 'ਚ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਅਸੀਂ ਇਕੱਲੀਆਂ ਵੀ ਆ ਜਾ ਸਕਦੇ ਹਾਂ, ਜਿੱਥੇ ਵੀ ਹੋਵੇ ਅਸੀਂ ਆ ਜਾ ਸਕਦੇ ਹਾਂ ਆਰਾਮ ਨਾਲ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਜਿੱਥੇ ਸਾਡੀ ਮੈਨੇਜਮੈਂਟ ਛੱਡ ਕੇ ਜਾਂਦੀ ਹੈ ਜ਼ਰੂਰ ਆ, ਲੇਕਿਨ ਜਦੋਂ ਵੀ ਅਸੀਂ ਇਕੱਲੇ ਆਈਏ, ਸਾਨੂੰ ਕੋਈ ਇੱਦਾਂ ਦੀ ਅੱਜ ਤੱਕ ਦਿੱਕਤ ਨਹੀਂ ਆਈ ਹੈਗੀ ਕਿ ਸਾਨੂੰ ਕਿਸੇ ਵੀ ਮਤਲਬ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਜਾਂ ਅਗਰ ਕਰਨਾ ਵੀ ਪੈ ਗਿਆ ਸਾਨੂੰ ਤਾਂ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਸੋ ਜਿਸ ਤਰ੍ਹਾਂ ਸੁਨੀਤਾ ਜੀ ਨੇ ਦੱਸਿਆ ਕਿ ਉਹ ਮੈਂਟਲੀ ਔਰ ਫਿਜ਼ੀਕਲੀ ਇੰਨੇ ਕੁ ਪ੍ਰਪੇਅਰ ਹੋਏ ਹੁੰਦੇ ਨੇ, ਉਹਨਾਂ ਨੂੰ ਇਸ ਫੀਲਡ ਦੇ ਵਿੱਚ ਹਰ ਮੁਸੀਬਤ ਦਾ ਜਾਂ ਹਰ ਉਸ ਕੰਡੀਸ਼ਨ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਜੋ ਉਹ ਸਾਹਮਣੇ ਵਾਲੇ ਪਰਸਨ ਨੂੰ ਉਸ ਤਰ੍ਹਾਂ ਦੀ ਸਿਕਿਉਰਿਟੀ ਦੇ ਕੇ ਸਟੇਜ ਤੋਂ ਉਹਨਾਂ ਦੇ ਉਸ ਪਲੇਸ ਤੱਕ ਪਹੁੰਚਾ ਸਕਦੇ ਨੇ। ਸੋ ਅਸੀਂ ਵੀ ਤੁਹਾਨੂੰ ਇਹੀ ਹੀ ਕਹਿਣਾ ਚਾਹਾਂਗੇ, ਖਾਸ ਕਰਕੇ ਔਰਤਾਂ ਨੂੰ ਵੀ ਤੁਸੀਂ ਵੀ ਸਿਰਫ ਇੱਕ ਮਾਈਂਡਲੀ ਸਟਰੋਂਗ ਹੋਵੋ, ਹਰ ਆਉਣ ਵਾਲੀ ਮੁਸੀਬਤ ਦਾ ਡਟ ਕੇ ਸਾਹਮਣਾ ਕਰੋ। ਅਗਰ ਤੁਸੀਂ ਸਾਹਮਣਾ ਕਰੋਗੇ ਜਾਂ ਤੁਸੀਂ ਡਰ ਕੇ ਬੈਠ ਜਾਓਗੇ ਤੇ ਫਿਰ ਉਹ ਚੀਜ਼ਾਂ ਤੁਹਾਡੇ 'ਤੇ ਹਾਵੀ ਹੋ ਜਾਣਗੀਆਂ। ਇਹ ਵੀ ਇੱਕ ਤੁਹਾਡੇ ਵਾਂਗੂ ਹੀ ਲੇਡੀਜ਼ ਨੇ ਜਿਹੜੀਆਂ ਕਿ ਸਟਰੋਂਗਫੁਲੀ ਮੁਸੀਬਤਾਂ ਦਾ ਸਾਹਮਣਾ ਕਰਦੀਆਂ ਨੇ ਔਰ ਇਸ ਟਾਈਮ ਲੇਡੀ ਬਾਊਂਸਰ ਦਾ ਕੰਮ ਕਰ ਰਹੀਆਂ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸੁਨੀਤਾ ਜੀ, ਤੁਸੀਂ ਆਪਣੇ ਕੀਮਤੀ ਵਿਚਾਰ ਦੱਸੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।